ਗੁਰਦਾਸਪੁਰ ਦਾ ਨਵਾਂ ਬੱਸ ਸਟੈਂਡ ਬਣਨ ਤੋਂ ਬਾਅਦ ਪੁਰਾਣਾ ਬੱਸ ਸਟੈਂਡ ਵੀਰਾਨ ਹੋਣ ਦੇ ਕਾਰਨ ਨਸ਼ੇੜੀਆਂ ਦਾ ਬਣਿਆ ਅੱਡਾ ਨਵਾਂ ਬੱਸ ਸਟੈਂਡ ਬਣਨ ਤੋਂ ਬਾਅਦ ਪੁਰਾਣਾ ਪਾਸਟੈਂਡ ਵੀਰਾਨ ਹੋ ਗਿਆ ਹੈ ਅਤੇ ਆਵਾਜਾਈ ਮੁੱਕ ਗਈ ਹੈ ਜਿਸ ਦਾ ਫਾਇਦਾ ਚੁੱਕ ਕੇ ਨਸ਼ੇੜੀਆਂ ਵੱਲੋਂ ਉੱਥੇ ਨਸ਼ਾ ਕੀਤਾ ਜਾ ਰਿਹਾ ਹੈ ਅਤੇ ਨਸ਼ਾ ਕਰਨ ਤੋਂ ਬਾਅਦ ਟੀਕੇ ਸਰਿੰਜਾਂ ਉੱਥੇ ਹੀ ਸੁੱਟ ਕੇ ਚਲੇ ਜਾਂਦੇ ਹਨ ਪਰ ਪੁਲਿਸ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ ਜਿਸ ਕਰਕੇ ਨਸ਼ੇੜੀਆਂ ਦਾ ਨਸ਼ਾ ਕਰਨਾ ਆਸਾਨ ਹੋ ਗਿਆ ਹੈ ਇਸ ਸਬੰਧੀ ਜਦੋਂ ਡੀਐਸਪੀ ਸੁਖਪਾਲ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਪੀਸੀਆਰ ਦੀ ਪੈਟਰੋਲਿੰਗ ਪੁਰਾਣੇ বাস ਸਟੈਂਡ ਦੇ ਅੰਦਰ ਵਧਾ ਦਿੱਤੀ ਜਾਵੇਗੀ ਤਾਂ ਜੋ ਕੋਈ ਵੀ ਨੌਜਵਾਨ ਨਸ਼ਾ ਨਾ ਕਰ ਸਕੇ ਇਸ ਦਿਨ ਵਾਲੀ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਵੀ ਨੌਜਵਾਨ ਨਸ਼ਾ ਕਰਦਾ ਉੱਥੇ ਫੜਿਆ ਗਿਆ ਤਾਂ ਉਸ ਦੇ ਖਿਲਾਫ 27 ਐਨਟੀਪੀਐਸ ਐਕਟ ਦੇ ਤਹਿਤ ਪਰਚਾ ਦਰਜ ਕੀਤਾ ਜਾਵੇਗਾ। ਇਸ ਗੱਲ 'ਚ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਸਮੇਂ-ਸਮੇਂ 'ਤੇ ਸਾਡੇ ਨੋਟਿਸ 'ਤੇ ਇਦਾਂ ਦੀਆਂ ਗੱਲਾਂ ਲਿਆਉਂਦੇ ਆ। ਮੈਂ ਅੱਜ ਹੀ ਪੀਸੀਆਰ ਨੂੰ ਰਾਤ ਨੂੰ ਕਹਿਣਾ ਕਿ ਉਹ ਰਾਤ ਨੂੰ ਪੀਸੀਆਰ ਜਿਹੜੀ ਉੱਥੇ ਬਾਰ-ਬਾਰ ਪੈਟਰੋਲਿੰਗ ਕਰਕੇ ਜਿਹੜਾ ਹੈਗਾ ਉੱਥੇ ਉਹਨੂੰ ਇਹੋ ਜਿਹੀ ਕੋਈ ਜਿਹੜੀ ਨਸ਼ਾ ਟੈਪ ਜਿਹੜਾ ਕੋਈ ਸੇਵਨ ਕਰਦੇ ਬਿਲਕੁਲ ਉਦੋਂ ਬੰਦ ਕੀਤਾ ਜਾਵੇਗਾ। ਜੇ ਸਰ ਕੋਈ ਨੌਜਵਾਨ ਕੋ ਕਾਬੂ ਆ ਜਾਂਦਾ ਜਾਂ ਕੋ ਨਸ਼ੀਦ ਦਾ ਕਾਬੂ ਆ ਜਾਂਦਾ ਫਿਰ ਉਹ ਕੀ ਐਕਸ਼ਨ ਲਿਆ ਜਾਏਗਾ ਉਹਦੇ ਚ ਅਸੀਂ ਜਿਹੜਾ ਹੈਗਾ ਜੀ 27 ਐਨਡੀਪੀ ਸੈਕਟ ਦੇ ਜਿਹੜਾ ਤਹਿਤ ਜੇਕਰ ਕੋਈ ਪੀਂਦਾ ਫੜਿਆ ਗਿਆ ਤਾਂ ਅਸੀਂ ਪਰਚਾ ਦਵਾਂਗੇ ਪਲੱਸ ਇੱਕ ਨਵਾਂ ਸਾਡਾ ਮਾਨਯੋਗ ਸਾਡੇ ਜਿਹੜੇ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਨੇ ਉਹਨਾਂ ਨੇ ਇੱਕ ਨਵਾਂ ਤਰੀਕਾ ਚਲਾਇਆ ਕਿ ਜਦੋਂ ਅਸੀਂ 27 ਐਨਡੀਪੀ ਸੈਕਟ ਦੇ ਪਰਚਾ ਦਵਾਂਗੇ ਤੇ 64 ਏ ਦੇ ਤਹਿਤ ਅਸੀਂ ਉਹਨਾਂ ਬੱਚਿਆਂ ਦਾ ਜਿਹੜਾ ਟ੍ਰੀਟਮੈਂਟ ਵੀ ਜੱਜ ਸਾਹਿਬ ਕੋ ਰਿਕਮੈਂਡ ਕਰਾ ਕੇ ਜਿਹੜਾ ਹੈਗਾ ਉਹ ਕਰਾਵਾਂਗੇ ਤਾ ਜੋ ਬੱਚੇ ਜਿਹੜੇ ਨਸ਼ੇ ਤੋਂ ਵੱਸ ਸਕਣ ਸਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਪੁਲਸ ਵੱਲੋਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਜਿਵੇਂ ਤੁਸੀਂ ਕੈਂਪ ਲਗਾ ਰਹੇ ਹੋ ਜਾਂ ਹੁਣੇ ਤੁਸੀਂ ਦੱਸਿਆ ਕਿ ਜੇ ਕੋਈ ਐਡਿਕਟਡ ਫੜਾਇਆ ਜਾਂਦਾ ਤੇ ਉਹਦਾ ਇਲਾਜ ਵੀ ਕਰਾਇਆ ਜਾਏਗਾ ਇਸ ਤਰ੍ਹਾਂ ਦੇ ਅਸੀਂ ਇੱਥੇ ਦੇਖੋ ਸਮੇਂ ਸਮੇਂ ਸਰ ਕੋਈ ਸਪੋਰਟਸ ਐਕਟੀਵਿਟੀ ਕਰਾਈ ਪਹਿਲਾਂ ਫਿਰ ਅਸੀਂ ਹੁਣ ਜਿੱਦਾਂ ਅਸੀਂ ਕਲਚਰ ਪ੍ਰੋਗਰਾਮ ਕਰਾਇਆ ਤੇ ਅਸੀਂ ਕੈਂਪ ਵੀ ਲਾਉਂਦੇ ਆ ਅਸੀਂ ਮੱਲਿਆਂ 'ਚ ਵੀ ਜਾ ਕੇ ਕਰਦੇ ਆ ਹੁਣ ਸ਼ਾਇਦ ਥੋੜੇ ਟਾਈਮ ਤੱਕ ਅਸੀਂ ਇੱਕ ਹੋਰ ਬਹੁਤ ਵਧੀਆ ਸਾਰਿਆਂ ਦੇ ਨਾਲ ਰਲ ਕੇ ਤੁਹਾਡੇ ਨਾਲ ਵੀ ਰਲ ਕੇ ਅਸੀਂ ਇੱਕ ਬਹੁਤ ਵਧੀਆ ਕਰਨ ਲੱਗੇ ਆਂ ਵੀ ਹਫਤੇ ਜਾਂ 15 ਦਿਨਾਂ ਚ ਇੱਕ ਅਸੀਂ ਇਦਾਂ ਦਾ ਬਾਜ਼ਾਰ ਤੇ ਜਾਂ ਮਹੱਲੇ ਚ ਇਦਾਂ ਦਾ ਇੱਕ ਸਪੋਰਟਸ ਐਕਟੀਵਿਟੀ ਕਰਾਇਆ ਕਰਾਂਗੇ ਜਿਹਦੇ ਨਾਲ ਲੋਕ ਜਾਂ ਬੱਚੇ ਪ੍ਰਭਾਵਿਤ ਹੋਣਗੇ ਔਰ ਇੱਕ ਅਸੀਂ ਇਹਦੇ ਚ ਹੋਰ ਪਲੱਸ ਕੀਤਾ ਆ ਕਿ ਸਾਡੀਆਂ ਲੜਕੀਆਂ ਜਿਹੜੀਆਂ ਪੁਲਿਸ ਵਾਲੀਆਂ ਨੇ ਉਹ ਮਹੱਲਿਆਂ ਚ ਜਾਣ ਗਈਆਂ ਔਰਤਾਂ ਨੂੰ ਮਿਲਣ ਗਈਆਂ ਲੇਡੀਜ਼ ਨੂੰ ਪੁੱਛ ਕੇ ਦੱਸਿਆ ਕਰਨਗੇ ਵੀ ਕਿੰਨਾ ਦਾ ਬੱਚਾ ਡਰੱਗਸ ਲੈਂਦਾ ਤੇ ਉਹਨਾਂ ਦੇ ਅਸੀਂ ਹੈਲਪ ਕਰਾਂਗੇ ਸਾਡਾ ਮੇਨ ਮਕਸਦ ਹੈਗਾ ਵੀ ਜਿਸ ਚੀਜ਼ ਨੂੰ ਕੋਈ ਖਰੀਦਣ ਵਾਲਾ ਨਹੀਂ ਰਹੇਗਾ ਤਾਂ ਉਹ ਚੀਜ਼ੇ ਵਿਕੇਗੀ ਕਿਤਾ ਹੈਰੋਇਨ ਨੂੰ ਰੋਕਣ ਲਈ ਚਿੱਟੇ ਨੂੰ ਰੋਕਣ ਲਈ ਸਾਡੇ ਕੋਲ ਸਭ ਤੋਂ ਜਿਹੜਾ ਵਧੀਆ ਰਸਤਾ ਹੈ ਨਾ ਇਹੋ ਹੀ ਆ ਵੀ ਅਸੀਂ ਕਸਟਮਰ ਜਿਹੜਾ ਨਾ ਉਹਨੂੰ ਖਤਮ ਕਰਨਾ ਚਾਹੀਦਾ ਸਰਕਾਰੀ ਰਿਸਪੌਂਸ ਰਿਹਾ ਹੁਣ ਤੱਕ ਤੁਹਾਡੀ ਐਕਟੀਵਿਟੀ ਦਾ ਤੇ ਅੱਗੇ ਆਉਣ ਵਾਲੇ ਸਮੇਂ ਦੀ ਕੀ ਉਮੀਦ ਹੈ ਕਿੰਨਾ ਕੁ ਰਿਸਪੌਂਸ ਲਏਗਾ ਉਹ ਬਹੁਤ ਵਧੀਆ ਜੀ ਲੋਕ ਸਾਡਾ ਬਹੁਤ ਸਾਥ ਦੇ ਰਹੇ ਨੇ ਸਪੈਸ਼ਲ ਤੁਸੀਂ ਪ੍ਰੈਸ ਵਾਲੇ ਬੜਾ ਸਾਥ ਦੇ ਰਹੇ ਹੋ ਆ ਇਵਨ ਹੁਣ ਤਾਂ ਸਾਨੂੰ ਪੋਲੀਟਿਕਲ ਆਰਮੀ ਬੀਐਸਐਫ ਇਹ ਸਾਰਾ ਹੀ ਸਾਡਾ ਸਾਥ ਦੇਣ ਲੱਪੇ ਸਕੂਲਾਂ ਵਾਲੇ ਸਾਡਾ ਸਾਥ ਦੇ ਰਹੇ ਨੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ ਆ ਇੱਕ ਗੱਲ ਮੈਂ ਜ਼ਰੂਰ ਕਵਾਂਗਾ ਜਿਹੜੇ ਆਮ ਲੋਕ ਨੇ ਖਾਸ ਕਰਕੇ ਜਿਨ੍ਹਾਂ ਦੇ ਬੱਚੇ ਇਸ ਵਿੱਚ ਪੈ ਗਏ ਨੇ ਉਹ ਸਾਡੇ ਤੱਕ ਅਪਰੋਚ ਕਰਨ 'ਤੇ ਕੋਈ ਸੰਕੋਚ ਨਾ ਕਰਨ ਕੋਈ ਤੇ ਨਾ ਵਰਤਨ ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਸੰਪਰਕ ਕਰਕੇ ਸਾਡੀ ਮਦਦ ਲੈਣ ਇੱਕ ਸਰ ਆਮ ਲੋਕਾਂ ਚ ਵੀ ਧਾਰਨਾ ਹੈ ਜਿਵੇਂ ਤੁਸੀਂ ਦੱਸਿਆ ਅਪਰੋਚ ਕਰਨ ਕਿ ਸ਼ਾਇਦ ਜੇ ਆਪਾਂ ਪੁਲਿਸ ਨੂੰ ਦੱਸਾਂਗੇ ਜਾਂ ਇਨਫੋਰਮੇਸ਼ਨ ਦਵਾਂਗੇ ਕਾਨੂੰਨ ਨਾ ਸ਼ਾ ਤਸਕਰਾਂ ਹਾਡੇ ਤੇ ਕੋਈ ਮਤਲਬ ਨੁਕਸਾਨ ਨਾ ਕਰਨ ਦੇ ਆ ਸਾਡੇ ਤੁਹਾਨੂੰ ਲਾਣਾ ਕਰਦੇ ਇਸ ਤਰ੍ਹਾਂ ਨਾਮ ਗੁਪਤ ਰੱਖਿਆ ਜਾਂਦਾ ਇਸ ਤਰ੍ਹਾਂ ਦਾ ਕੁਝ ਨਾਂ ਵੀ ਗੁਪਤ ਰੱਖਿਆ ਜਾਂਦਾ ਜੀ ਤਾਂ ਜਿਹੜੇ ਤਸਕਰ ਨੇ ਉਹਨਾਂ ਨੂੰ ਤਾਂ ਸਾਡੀ ਡਾਇਰੈਕਟ ਵਾਰਨਿੰਗ ਹੀ ਆ ਅਪੀਲ ਤਾਂ ਉਹਨਾਂ ਨੂੰ ਹੋ ਨਹੀਂ ਸਕਦੀ ਉਹਨਾਂ ਨੂੰ ਡਾਇਰੈਕਟ ਵਾਰਨਿੰਗ ਆ ਕਿ ਜੇਕਰ ਕਿਸੇ ਨੇ ਇਦਾਂ ਕਿਸੇ ਨੂੰ ਕਿ ਧਮਕਾਇਆ ਜਾਂ ਢੰਗਾਇਆ ਤੇ ਉਹ ਮੁੜ ਕੇ ਜੇਲ੍ਹ ਦੇ ਵਿੱਚ ਹੀ ਲੰਮਾ ਸਮਾਂ ਰਹੇਗਾ ਠੀਕ ਹੈ ਪ੍ਰੋਕਿਟੀਆਂ ਸੀ ਬਹੁਤ ਜ਼ਿਆਦਾ ਸੀਲ ਕਰਤੀਆਂ ਜੀ ਔਰ ਗਰਦਾਸਪੁਰ ਦਾ ਇੱਕ ਪਿੱਟ ਕੇਸ ਸੀ ਜਿਹੜਾ ਸ਼ਾਇਦ ਪੰਜਾਬ ਚ ਡਿਸਟ੍ਰਿਕਟ ਪੁਲਿਸ ਹੁਣ ਪਹਿਲੀ ਵਾਰੀ ਤਿਆਰ ਕੀਤਾ ਗਿਆ ਉਹ ਸਾਡਾ ਉਹ ਵੀ ਕੇਸ ਮੈਨੂੰ ਲੱਗਦਾ 2-4 ਦਿਨ ਦੇ ਵਿੱਚ ਜਿਹੜਾ ਹੈਗਾ ਪਾਸ ਹੋ ਚੱਲਿਆ ਤੇ ਇਹ ਬੜੀ ਮਾਣ ਦੀ ਗੱਲ ਹੋਈਗੀ ਕਿ ਉਹ ਗਰਦਾਸਪੁਰ ਦਾ ਕੇਸ ਹੁਣ ਤੁਹਾਡੇ ਬਾਹਰੀਆਂ ਸਟੇਟਾਂ ਚੋਂ ਵਾਲਿਆਂ ਨੇ ਵੀ ਸਾਡਾ ਉਹ ਕੇਸ ਮੰਗਿਆ ਉਹ ਸਾਰਾ ਜਿਹੜਾ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਚ ਉਹਨਾਂ ਨੇ ਮੇਰੀ ਡਿਊਟੀ ਲਈ ਮੇਰੀ ਟੀਮ ਨੇ ਉਹ ਫਰਸਟ ਕੰਮ ਜਿਹੜਾ ਹੈਗਾ ਡਿਸਟ੍ਰਿਕਟ ਪੁਲਿਸ ਨੂੰ ਕੀਤਾ ਆ ਤੇ ਆਸ ਆ ਜਦੋਂ ਬੰਦੇ ਨਜ਼ਰਬੰਦ ਹੋਣ ਲੱਗ ਪਣਗੇ ਪ੍ਰਾਪਰਟੀਆਂ ਸੀਲ ਹੋ ਜਾਣਗੀਆਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿੰਨੇ ਇਸ ਜਿਹੜੇ ਡਰੱਗਸ ਤੋਂ ਪ੍ਰਾਪਰਟੀ ਬਣਾਉਂਦੇ ਆ ਉਹ ਫਿਰ ਜਦੋਂ ਉਹਨਾਂ ਕੋਈ ਰਹਿਣੀ ਨਹੀਂ ਤੇ ਉਹ ਵੀ ਸਮਗਲਿੰਗ ਕਰਨੀ ਹਟ ਜਾਣਗੇ ਠੀਕ ਹੈ ਥੈਂਕ ਯੂ